ਪਿੰਡ ਦੇ ਸਰਕਾਰੀ ਸਕੂਲ, senior secondary smart school Tibba. ਆਜੋ ਤੁਹਾਨੂੰ ਦਿਖਾਉਣੇ ਆ ਜੀ। ਆਹ ਗਰਾਊਂਡ ਤੋਂ ਸ਼ੁਰੂ ਕਰਕੇ ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੇ ਆ ਕਿ ਸਕੂਲ ਵੈਸੇ ਆਪਾਂ ਆਮ ਕਹਿ ਦਿੰਦੇ ਹਾਂ ਹਨਾ ਵੀ ਪ੍ਰਾਈਵੇਟ ਸੈਕਟਰ ਜ਼ਿਆਦਾ ਵਧੀਆ ਨੇ ਹਨਾ, ਤੇ ਤੁਲਨਾ ਕਰਨ ਲੱਗ ਜਾਂਦੇ ਆ, ਪਰ ਇਹ ਕੰਪੈਰੀਜ਼ਨ ਹਨਾ ਉਦੋਂ ਤੱਕ ਠੀਕ ਲੱਗਦਾ ਜਿੰਨਾ ਟਾਈਮ ਅਸੀਂ ਕਿਸੇ ਚੀਜ਼ ਨੂੰ ਦੇਖਿਆ ਨਹੀਂ। ਤੁਸੀਂ ਇਹਦਾ ਦੇਖਿਓ ਵੀ ਇੱਕ ਇੱਕ ਚੀਜ਼, ਇੱਕ ਇੱਕ ਚੀਜ਼ ਇੰਨੀ ਵਧੀਆ ਬਣਾਈ ਹੋਈ ਆ। ਇੱਥੇ ਪੜ੍ਹਾਈ ਦਾ ਲੈਵਲ ਇੰਨਾ ਘੈਂਟ ਆ, ਪੂਰਾ ਘੈਂਟ, ਕਿਉਂਕਿ ਅਸੀਂ ਇੱਥੇ ਪੜ੍ਹੇ ਆ, ਇੱਥੇ ਆ ਕੇ ਪੂਰਾ ਚਿੱਤ ਲੱਗਦਾ। ਅੱਜ ਵੀ ਇੱਥੋਂ ਦਾ ਜਿਹੜਾ ਸਟਾਫ ਆ ਹਨਾ, ਅੱਜ ਵੀ ਇੱਥੋਂ ਦਾ ਸਟਾਫ ਆ ਪੂਰਾ ਮਿਹਨਤੀ ਆ ਤੇ ਪੂਰਾ ਲਗਨ ਨਾਲ ਕੰਮ ਕਰ ਰਿਹਾ। ਤੇ ਦੇਖੋ ਇੱਕ ਇੱਕ ਚੀਜ਼ ਦੇਖੋ, ਸਫਾਈ ਦੇਖੋ, ਇੱਕ ਨੰਬਰ ਆ। ਦੇਖੋ ਇੱਥੋਂ ਤੋਂ ਗਰਾਊਂਡ ਸ਼ੁਰੂ ਹੋ ਜਾਂਦਾ, ਇੱਥੇ ਆ ਸਪੋਰਟਸ ਰੂਮ ਆ ਜੀ, ਆਜੋ ਜੀ ਦਿਖਾਓ। ਤੇ ਮੇਰਾ ਭਾਰਤ ਮਹਾਨ, ਤੇ ਪੂਰਾ ਵਧੀਆ ਸਪੋਰਟਸ ਰੂਮ ਬਣਾਇਆ ਹੋਇਆ, ਠੀਕ ਹੈ ਜੀ, ਪੂਰਾ ਵਧੀਆ ਸਪੋਰਟਸ ਰੂਮ ਬਣਾਇਆ। ਚਲੋ ਅੰਦਰੋਂ ਤਾਂ ਆਪਾਂ ਨਹੀਂ ਦੇਖਦੇ, ਬਾਹਰੋਂ ਬਾਹਰੋਂ ਦੇਖ ਲੈਂਦੇ ਹਾਂ। ਆਹ ਹਾਂਜੀ, ਤੇ ਆਹ ਦੇਖੋ ਪੂਰੇ ਵਧੀਆ ਬੋਰਡ ਲਾਏ ਹੋਏ ਤੇ ਇੱਧਰ ਕਿਚਨ ਗਾਰਡਨ ਬਣਾਇਆ ਹੋਇਆ, ਦੇਖੋ ਜੀ, ਆਹ ਦਿਖਾ ਦਿਓ ਜੀ। ਇੱਧਰ ਆਹ ਦੇਖੋ ਕਿਵੇਂ ਪਿਆਜ਼ ਪੂਜ ਲਾਏ ਹੋਏ ਨੇ ਸਾਰੇ ਵਧੀਆ ਵਧੀਆ। ਦੇਖੋ ਇੱਧਰ ਦੇਖੋ ਆਹ ਸਾਰੇ, ਠੀਕ ਹੈ ਜੀ, ਪੂਰਾ ਵਧੀਆ, ਯਾਨੀ ਕਿ ਯਾਰ ਪੂਰਾ ਵਧੀਆ ਬਣਾਇਆ ਹੋਇਆ। ਆਜੋ ਤੁਹਾਨੂੰ ਦਿਖਾਉਣੇ ਆ ਇੱਕ ਇੱਕ ਰੂਮ। ਤੇ ਕੰਮ ਹੀ ਪੂਜਾ ਹੈ, ਠੀਕ ਹੈ ਜੀ। ਚੰਗੀਆਂ ਕਿਤਾਬਾਂ ਪੜ੍ਹੀਆਂ ਕਿਸੇ ਮਹਾਨ ਵਿਅਕਤੀ ਨਾਲ ਗੱਲਾਂ ਕਰਨ ਦੇ ਬਰਾਬਰ ਹੁੰਦਾ ਹੈ। ਚੰਗੀਆਂ ਕਿਤਾਬਾਂ ਪੜ੍ਹਨਾ ਕਿਸੇ ਮਹਾਨ ਵਿਅਕਤੀ ਨਾਲ ਗੱਲਾਂ ਕਰਨ ਦੇ ਬਰਾਬਰ ਹੁੰਦਾ ਹੈ, ਠੀਕ ਹੈ ਜੀ। ਤੇ ਆਹ ਦੇਖੋ ਇੱਧਰ, ਪੜ੍ਹੋ ਕਿਤਾਬਾਂ, ਵਧਾਓ ਗਿਆਨ, ਬਣ ਜਾਵੋ ਚੰਗੇ ਇਨਸਾਨ। ਆਜੋ ਜੀ ਇੱਧਰ। ਤੇ ਆਹ ਦੇਖੋ ਇੱਕ ਆਹ ਬਹੁਤ ਵਧੀਆ, ਤੇ ਆਹ ਦੇਖੋ ਜੀ ਇੱਧਰ, ਆਹ ਇੱਕ ਬਹੁਤ ਵਧੀਆ ਯਾਨੀ ਕਿ ਇੱਕ ਥਾਟਫੁਲ ਜਿਹੜੀ ਪਿਕਚਰ ਆ ਨਾ, ਜਿਹੜੀ ਇਮੇਜ ਬਣਾਈ ਆ ਥਾਟਫੁਲ ਆ। ਦੇਖੋ ਜੀ, ਜੇ ਹਰਿਆਲੀ ਆ ਤਾਂ ਆਹ ਚੀਜ਼ ਆ, ਦੇਖੋ ਪੰਛੀ ਵੀ ਦਿਖਾਏ ਨੇ, ਦਰਖਤ ਦੀ ਹਰਿਆਲੀ ਵੀ ਆ। ਦੇਖੋ ਜੇ ਕੈਮੀਕਲ ਰਿਐਕਸ਼ਨ ਆਗਾ, ਠੀਕ ਆ ਜੀ, ਪੋਲਿਊਸ਼ਨ ਆਗਾ, ਠੀਕ ਆ, ਤੇ ਟੈਂਪਰੇਚਰ ਕੰਟਰੋਲ ਨਹੀਂ ਹੋਣਾ, ਐਂ ਖੁਸ਼ਕ ਹੋ ਜਾਣਾ ਤੇ ਐਂ ਧੂੰਆਂ ਨਾਲ ਸਾਰਾ ਅਸਮਾਨ। ਪੂਰੀ ਵਧੀਆ ਪਿਕਚਰ ਆ, ਬਹੁਤ ਇੱਕ ਥਾਟਫੁਲ ਯਾਨੀ ਕਿ ਵੀ ਜਿਹੜੀ ਬਣਾਈ ਹੋਈ ਆ ਇਮੇਜ। ਆ ਜਾਓ ਜੀ ਅੱਗੇ। ਤੇ ਦੇਖੋ ਸਫਾਈ ਦੇਖੋ ਵੀਰੇ, ਸਫਾਈ ਯਾਨੀ ਕਿ ਇੰਨੀ ਵਧੀਆ ਯਾਰ। ਅਸੀਂ ਇੱਥੇ ਪੜ੍ਹੇ ਆ ਇਸ ਸਕੂਲ ਦੇ ਵਿੱਚ, ਤਾਂ ਕਰਕੇ ਵੀ ਸਾਲਾ ਇੱਥੇ ਆ ਕੇ ਚਿੱਤ ਲੱਗਦਾ, ਇੱਥੇ ਆ ਕੇ ਜੀ ਐਂ ਕਰਦਾ ਵੀ ਬਹੁਤ ਵਧੀਆ ਹਨਾ। ਅਧਿਆਪਕ ਦੀ ਝਿੜਕ ਮਾਂ-ਬਾਪ ਦੇ ਲਾਡ ਤੋਂ ਚੰਗੀ ਹੁੰਦੀ ਆ। ਇਹ ਗੱਲ ਹਨਾ ਪਹਿਲਾਂ ਤਾਂ ਯਾਨੀ ਕਿ ਜਦੋਂ ਆਪਾਂ ਪੜ੍ਹਦੇ ਹੁੰਦੇ ਆ ਉਦੋਂ ਇਹ ਗੱਲ ਅਜੀਬ ਜਿਹੀ ਲੱਗਦੀ ਆ, ਪਰ ਜਦੋਂ ਇਹ ਪੜ੍ਹ ਜਾਂਦੇ ਆ ਹਨਾ ਉਦੋਂ ਪਤਾ ਲੱਗਦਾ ਵੀ ਅਧਿਆਪਕ ਦੀ ਜਿਹੜੀ ਹਨਾ ਝਿੜਕ ਹੁੰਦੀ ਆ ਹਨਾ ਉਹ ਕਿੰਨੀ ਕੰਮ ਕਰਦੀ ਆ। ਆਹ ਦੇਖੋ ਜੀ, ਇੱਕ ਸਟਾਪ ਡਰੱਗ ਬਣਾਇਆ ਇਹਨਾਂ ਨੇ ਬਹੁਤ ਵਧੀਆ। ਤੇ ਆਜੋ ਜੀ ਇੱਧਰ ਦਿਖਾਉਣੇ ਆ। ਤੇ ਉਧਰ ਉਹ ਟੈਕਨੋਲੋਜੀ ਯਾਨੀ ਕਿ ਕੰਪਿਊਟਰ IT ਦਿਖਾਈ ਆ। ਆਹ ਦਿਖਾਉਣਾ ਜੀ ਸਭ ਤੋਂ ਪਹਿਲਾਂ ਤੁਹਾਨੂੰ, ਤੇ ਇਹਦਾ ਰਾਹ ਉੱਥੋਂ ਹੀ ਦਿਖਾਉਣਾ ਆ। ਆਹ ਦੇਖੋ, ਆ ਜਾਂਦੇ ਆ ਵੀਰੇ। ਆਹ ਦੇਖੋ ਜੀ, ਇਹ ਬਣਾਈ ਆ ਇਹਨਾਂ ਨੇ social science and math park, social science and math park. ਚਲੋ ਇਹਦੇ ਵਿੱਚ ਆਪਾਂ ਦਰਸ਼ਨ ਕਰਦੇ ਹਾਂ ਜੀ।
ਆਹ ਸੋਸ਼ਲ ਸਾਇੰਸ ਨਾਲ ਰਿਲੇਟ ਇੱਕ ਗਲੋਬ ਬਣਾਇਆ ਗਿਆ। ਦੇਖੋ ਜੀ, ਕਿਵੇਂ ਆਸਟ੍ਰੇਲੀਆ ਗਲੋਬ, ਔਰ ਇਹ ਘੁੰਮਦਾ ਵੀ ਆ। ਇਹਦੇ ਵਿੱਚ ਸਾਰੇ ਯਾਨੀ ਕਿ ਵਰਲਡ ਦਾ ਜਿਹੜਾ ਹਨਾ, ਉਹ ਇੱਕ ਇੱਕ ਦੇਸ਼ ਨੂੰ ਦਰਸਾਇਆ ਗਿਆ। ਉੱਤਰੀ ਪ੍ਰਸ਼ਾਂਤ ਮਹਾਸਾਗਰ ਆ, ਕੈਨੇਡਾ, ਸੰਯੁਕਤ ਅਮਰੀਕਾ, ਮੈਕਸੀਕੋ, ਠੀਕ ਹੈ, ਬੈਲੀਜ਼, ਤੇ ਸਾਰਾ ਇਹਦੇ ਵਿੱਚ ਦਿਖਾਇਆ ਗਿਆ ਹੈਗਾ। ਤੇ ਆਸਟ੍ਰੇਲੀਆ ਤੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਬੂਟੇ ਲਾਏ ਗਏ ਨੇ। ਇੱਧਰ ਵੀ ਦੇਖੋ ਜੀ, ਆਹ ਪੰਜਾਬ ਦੇ ਜਿਹੜੇ ਸਾਰੇ ਜ਼ਿਲ੍ਹੇ ਨੇ, ਉਹ ਦਿਖਾਏ ਗਏ ਨੇਗੇ, ਠੀਕ ਹੈ ਜੀ। ਪਠਾਨਕੋਟ ਤੇ ਪੂਰਾ ਇੱਕ ਜਿਹੜਾ ਪੰਜਾਬ ਦਾ ਜਿਹੜਾ ਮੈਪ ਆ, ਉਹ ਬਣਾ ਕੇ ਇਹਨੂੰ ਸਮਝਾਇਆ ਗਿਆ। ਦੇਖੋ ਕਿੰਨਾ ਵਧੀਆ, ਠੀਕ ਹੈ ਜੀ, ਨਵਾਂ ਜ਼ਿਲ੍ਹਾ ਬਣਿਆ ਬਰਨਾਲਾ, ਮਲੇਰਕੋਟਲਾ, ਸਾਰੇ ਇਹਦੇ ਵਿੱਚ ਦਿਖਾਏ ਗਏ ਨੇ, ਠੀਕ ਹੈ ਜੀ। ਪੂਰਾ ਵਧੀਆ ਯਾਨੀ ਕਿ ਇਹ ਬਣਾਇਆ ਗਿਆ ਗਾ। ਤੇ ਇੱਕ ਇੱਕ ਚੀਜ਼, ਇਹ ਇਕੱਲੇ ਆਏਂ ਨਹੀਂਗਾ ਵੀ ਬਣਾਈ ਗਏ ਨੇ ਹਨਾ, ਵੀ ਇੱਕ ਇੱਕ ਚੀਜ਼ ਇੱਥੇ ਜਿਹੜੀ ਚੀਜ਼ ਬਣਾਈ ਗਈ ਆ ਹਨਾ, ਇੱਥੋਂ ਦੇ ਜਿਹੜੇ ਟੀਚਰ ਨੇ ਉਹ ਵੀ ਪੂਰੀ ਲਗਨ ਨਾਲ ਹਨਾ ਤੇ ਪੜ੍ਹਾਉਂਦੇ ਵੀ ਨੇਗੇ। ਤੇ ਆਹ ਦੇਖੋ, ਆਹ ਪਹਿਲਾਂ ਦਾ ਪੰਜਾਬ ਸੀ ਜਿਹੜਾ, ਜਿਹਦੇ ਵਿੱਚ, ਠੀਕ ਹੈ ਜੀ, ਜਿਹੜਾ ਪੂਰਾ ਪੰਜਾਬ ਜਿਹੜਾ ਸਾਡਾ 1 ਨਵੰਬਰ 1966 ਨੂੰ ਹਰਿਆਣਾ ਵੱਖ ਕੀਤਾ ਤੇ ਉਸ ਤੋਂ ਪਹਿਲਾਂ 1947 ਦੇ ਵਿੱਚ ਜਿਹੜੀ ਸਾਡੀ ਵੰਡ ਹੋਈ, ਠੀਕ ਹੈ ਜੀ, ਉਹਦੇ 'ਚ ਜਿਹੜੇ ਸਾਡੇ ਦਰਿਆਵਾਂ ਦੀ ਵੀ ਵੰਡ ਹੋਈ, ਪੰਜਾਬ ਦੀ ਵੀ ਵੰਡ ਹੋਈ। ਇਹ ਯਾਨੀ ਕਿ ਪੂਰਾ ਪੰਜਾਬ ਜਿਹੜਾ ਸਾਡਾ ਸੀ, ਇਹ ਪਹਿਲਾਂ ਦਾ ਦਿਖਾਇਆ ਹੋਇਆ ਜੀ। ਤੇ ਆਹ ਦੇਖੋ, ਇੱਧਰ ਸਾਡਾ ਪੂਰਾ ਜਿਹੜਾ ਸਾਡਾ ਭਾਰਤ ਦੇਸ਼ ਦਿਖਾਇਆ ਗਿਆ ਹੈਗਾ, ਠੀਕ ਹੈ ਜੀ। ਆਮ ਅਸੀਂ ਕਹਿੰਦੇ ਹਾਂ ਕਿ ਸਾਡਾ ਜਿਹੜਾ ਭਾਰਤ ਦੇਸ਼ ਉਹ ਬਹੁਤ ਮਹਾਨ ਆ। ਤੇ ਇੱਕ ਇੱਕ ਸਟੇਟ ਦਿਖਾਇਆ ਗਿਆ ਕਿ ਨਾਲ ਬਾਈ ਜੀ ਇਹਦੇ ਰਾਜਧਾਨੀ ਵੀ ਲਿਖੀ ਹੋਈ ਹੈਗੀ, ਠੀਕ ਹੈ। ਜਿਵੇਂ ਆਹ ਰਾਜਸਥਾਨ ਆ, ਇਹਦੇ ਨਾਲ ਜੈਪੁਰ ਰਾਜਧਾਨੀ ਲਿਖੀ ਆ। ਪੰਜਾਬ ਦੇ ਨਾਲ ਚੰਡੀਗੜ੍ਹ, ਆਹ ਦੇਖੋ ਜੀ, ਇਹਨੂੰ ਕੋਲੇ ਹੋ ਕੇ ਦਿਖਾ ਦਿਓ। ਤੇ ਪੰਜਾਬ ਦੇ ਨਾਲ ਚੰਡੀਗੜ੍ਹ, ਹਿਮਾਚਲ, ਸ਼ਿਮਲਾ, ਸ਼੍ਰੀਨਗਰ, ਜੰਮੂ ਤੇ ਕਸ਼ਮੀਰ, ਠੀਕ ਹੈ ਜੀ। ਆਹ ਲਦਾਖ, ਲੇਹ, ਠੀਕ ਹੈ ਜੀ। ਆਹ ਦੇਖੋ, ਮੱਧ ਪ੍ਰਦੇਸ਼ ਭੋਪਾਲ ਰਾਜਧਾਨੀ, ਗੁਜਰਾਤ ਦੀ ਗਾਂਧੀ ਨਗਰ, ਠੀਕ ਆ, ਤੇ ਮਹਾਰਾਸ਼ਟਰ ਮੁੰਬਈ, ਤੇਲੰਗਾਨਾ ਹੈਦਰਾਬਾਦ। ਤੇ ਯਾਨੀ ਕਿ ਵੀ ਜਿਹੜੀ ਇੱਕ ਇਹਦੇ ਵਿੱਚ ਬਹੁਤ ਵਧੀਆ ਚੀਜ਼ ਹੈ, ਜਿਹਦੇ ਡਾਟ ਆ, ਜਿਹਦੇ ਤੇ ਡਾਟ ਲਾਇਆ ਹੋਇਆ, ਉਹ ਯਾਨੀ ਕਿ ਵੀ ਰਾਜਧਾਨੀ ਆ, ਠੀਕ ਆ। ਤੇ ਜਿਹੜਾ ਬਿਨਾਂ ਡਾਟ ਤੋਂ ਨਾਂ ਲਿਖਿਆ ਹੋਇਆ ਹੈਗਾ, ਉਹ ਇੱਕ ਸਟੇਟ ਦਾ ਨਾਮ ਆ, ਠੀਕ ਆ ਜੀ। ਜਿਵੇਂ ਆਹ ਕਰਨਾਟਕ ਇੱਕ ਸਟੇਟ ਆ ਤੇ ਬੰਗਲੌਰ ਆ ਜਿਹੜਾ ਹਨਾ, ਉਹਦੀ ਰਾਜਧਾਨੀ ਆ, ਠੀਕ ਆ ਜੀ। ਤੇ ਜਿਵੇਂ ਆਹ ਦੇਖੋ ਜੀ, ਐਵੇਂ ਲਿਖਿਆ ਹੋਇਆ ਸਾਰਾ, ਤੇ ਪਟਨਾ ਬਿਹਾਰ, ਤੇ ਪੂਰਾ ਵਧੀਆ ਯਾਨੀ ਕਿ ਦਰਸਾਇਆ ਗਿਆ, ਤਾਂ ਕਿ ਜਿਹੜੇ ਬੱਚਿਆਂ ਨੂੰ ਹਨਾ, ਕਈ ਵਾਰ ਐਂ ਹੁੰਦਾ ਵੀ ਕਿਤਾਬਾਂ ਤੋਂ ਪੜ੍ਹ ਕੇ ਉਹ ਚੀਜ਼ ਸ਼ਾਇਦ ਸਮਝ ਨਹੀਂ ਆਉਂਦੀ, ਜਿਹੜੀ ਪ੍ਰੈਕਟੀਕਲ ਤਰੀਕੇ ਨਾਲ ਜਦੋਂ ਰੋਜ਼ ਸਾਡੀ ਨਿਗਾਹ ਪੈਂਦੀ ਆ। ਤੇ ਆਹ ਦੇਖੋ ਜੀ, ਇਹ ਇੱਕ ਮੈਥ ਲੈਬ ਆ। ਮੈਥ ਲੈਬ ਤੇ ਦੇਖੋ, ਆਹ ਦੇਖ ਬਣਾਇਆ ਹੋਇਆ ਤ੍ਰਿਭੁਜ ਪਿਰਾਮਿਡ, ਜਿਹਦੇ ਤਿੰਨ ਭੁਜਾਂ ਜਿਹਦੀਆਂ ਬਰਾਬਰ ਹੁੰਦੀਆਂ ਨੇਗੀਆਂ, ਠੀਕ ਹੈ ਜੀ। ਇਹ ਤ੍ਰਿਭੁਜ ਬਣਾਇਆ ਹੋਇਆ। ਆਹ ਜੀ, ਆਹ ਵਰਗਾਕਾਰ ਪਿਰਾਮਿਡ ਬਣਾਇਆ ਹੋਇਆ, ਠੀਕ ਹੈ ਜੀ, ਵਰਗਾਕਾਰ ਪਿਰਾਮਿਡ ਬਣਾਇਆ ਹੋਇਆ। ਆਹ ਦੀਰਘ ਅਰਧ ਵਿਆਸ ਖੰਡ ਚੱਕਰ ਬਣਾਇਆ ਹੋਇਆ ਤੇ ਆਹ ਇਹਦਾ ਕੇਂਦਰ ਬਣਾਇਆ ਹੋਇਆ, ਠੀਕ ਹੈ ਜੀ। ਆਹ ਚੱਕਰ ਖੰਡ ਬਣਾਇਆ ਹੋਇਆ, ਆਹ ਇਹਦਾ ਕੇਂਦਰ ਆ। ਆਹ ਲਘੂ ਚੱਕਰ, ਜਦੋਂ ਪੂਰੇ ਦੇ ਵਿੱਚੋਂ ਇੰਨਾ ਕੁ ਆਪਾਂ ਕੱਟ ਦਿੰਨੇ ਆ, ਠੀਕ ਹੈ ਜੀ, ਉਹ ਲਘੂ ਚੱਕਰ ਖੰਡ ਬਣ ਜਾਂਦਾ। ਮੈਥ ਦੇ ਵਿੱਚ ਪੂਰਾ ਵਧੀਆ ਦਰਸਾਇਆ ਹੋਇਆ ਜੀ। ਤੇ ਆਹ ਦੇਖੋ, ਆਹ ਗੋਲਾ ਬਣਾਇਆ ਜੀ, ਆਹ ਸਿਲੰਡਰ ਬਣਾਇਆ, ਠੀਕ ਆ ਜੀ, ਤੇ ਆਹ ਘਣ ਬਣਾਇਆ, ਠੀਕ ਆ ਜੀ। ਆਹ ਇੱਕ ਤ੍ਰਿਕੋਣ ਬਣਾਈ ਗਈ ਆ ਤੇ ਆਹ ਨੀਚੇ ਆਪਾਂ ਪਤਾ ਹੀ ਹੈਗੇ ਕਿ ਇਹ ਗੋਲਾਕਾਰ ਇੱਕ ਚੱਕਰ ਬਣਾਇਆ ਗਿਆ, ਠੀਕ ਆ ਜੀ। ਆਹ ਇੱਕ ਸਮਕੋਣੀ ਤ੍ਰਿਭੁਜ ਬਣਾਇਆ ਹੋਇਆ। ਆਹ ਪ੍ਰਿਜ਼ਮ ਵੀ ਦਿਖਾਓ ਜੀ, ਪ੍ਰਿਜ਼ਮ ਬਣਾਇਆ ਹੋਇਆ ਇੱਧਰ, ਆਹ ਪ੍ਰਿਜ਼ਮ ਬਣਾਇਆ ਹੋਇਆ। ਤੇ ਆਹ ਦੇਖੋ ਇੱਧਰ ਰੇਖੀ ਸਮੀਕਰਨ ਜੋੜੇ, ਠੀਕ ਆ ਜੀ। ਜਿਵੇਂ ਆਹ ਕਾਟਵੀਆਂ ਰੇਖਾਵਾਂ ਹੁੰਦੀਆਂ ਨੇਗੀਆਂ ਜੀ ਆਪਣੀਆਂ ਮੈਥ ਦੇ ਵਿੱਚ, ਠੀਕ ਆ। ਆਹ ਸੰਪਾਤੀ ਰੇਖਾਵਾਂ ਹੁੰਦੀਆਂ ਨੇ ਜੀ, ਠੀਕ ਆ ਜੀ। ਤੇ ਹੋਰ ਵੀ ਆਹ ਸਮਾਂਤਰ ਰੇਖਾਵਾਂ ਹੁੰਦੀਆਂ ਨੇ ਜਿਹੜੀਆਂ ਬਰਾਬਰ ਹੁੰਦੀਆਂ ਨੇ, ਠੀਕ ਆ ਜੀ। ਤੇ ਕਹਿਣ ਦਾ ਮਤਲਬ ਇਹ ਸ਼ੰਕੂ ਬਣਾਇਆ ਜੀ ਇੱਧਰ, ਆਹ ਸ਼ੰਕੂ ਬਣਾਇਆ ਜੀ, ਠੀਕ ਆ ਜੀ। ਆਹ ਇੱਧਰ ਲਿਖਿਆ ਹੋਇਆ ਮਾਪ ਦੀਆਂ ਇਕਾਈਆਂ, 1 ਮਿਲੀਮੀਟਰ ਦੇ ਵਿੱਚ 0.001 ਮੀਟਰ ਹੁੰਦੇ ਨੇ ਤੇ 1 ਸੈਂਟੀਮੀਟਰ ਦੇ ਵਿੱਚ, ਠੀਕ ਆ ਜੀ। ਐਵੇਂ ਇਹ ਸਾਰਾ ਦਿਖਾਇਆ ਹੋਇਆ। ਡੈਸੀ ਸੈਂਟੀਮੀਟਰ ਦੇ ਵਿੱਚ 0.1 ਮੀਟਰ ਹੁੰਦੇ ਨੇ, ਠੀਕ ਆ ਜੀ। ਤੇ ਡੈਕਾਮੀਟਰ ਦੇ ਵਿੱਚ 10 ਮੀਟਰ ਹੁੰਦੇ ਨੇ ਤੇ ਹੈਕਟੋਮੀਟਰ ਦੇ ਵਿੱਚ 100 ਮੀਟਰ ਹੁੰਦੇ ਨੇ, 1 ਕਿਲੋਮੀਟਰ ਦੇ ਵਿੱਚ 1000 ਮੀਟਰ ਹੁੰਦੇ ਨੇ, ਠੀਕ ਆ ਜੀ। ਇੰਨਾ ਵਧੀਆ ਚੀਜ਼ ਦਿਖਾਈ ਗਈ ਆ ਤੇ ਯਾਨੀ ਕਿ ਵੀ ਪੂਰਾ ਵਧੀਆ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ, ਦਿਲ ਖਿੱਚਵੇਂ ਇਹਦੇ ਵਿੱਚ ਜਿਹੜੇ ਪੁਆਇੰਟ ਨੇ, ਵਿਊ ਨੇ, ਪੂਰਾ ਵਧੀਆ ਜੀ। ਧੰਨਵਾਦ ਬਾਈ ਜੀ।